ਮੁੰਡੇ ਦਾ ਚਾਚਾ ਸੀਗਾ ਜਿਹਦੇ ਨਾਲ ਨਜ਼ਾਇਜ਼ ਸਮਨ ਸੀਗੇ ਜਿਹਦੀ ਮਾਂ ਦੇ ਔਰ ਇੱਕ ਹੋਰ ਬੰਦੇ ਨਾਲ ਸੀਗਾ ਤਾਂ ਇਹ ਮੁੰਡਾ ਚਾਚੇ ਨਾਲ ਜਿਹੜੇ ਸਮਨ ਸੀ ਉਹਨੂੰ ਬਰਦਾਸ਼ਤ ਨਹੀਂ ਸੀ ਕਰਦਾ ਔਰ ਉਹ ਜਿਹੜਾ ਬੰਦਾ ਤੀਸਰਾ ਬੰਦਾ ਸੀਗਾ ਸਰਜੀਤ ਉਹ ਵੀ ਇਹ ਬਰਦਾਸ਼ਤ ਨਹੀਂ ਸੀ ਕਰਦਾ ਵੀ ਮੇਰੇ ਤੋਂ ਇਲਾਵਾ ਇਹ ਆਪਣੇ ਦੇਰ ਨਾਲ ਨਹੀਂ ਛੱਡ ਨਹੀਂ ਸੀ ਜਨਾਨੀ ਨਾਲ ਤੇ ਉਹਦੇ ਮੁੰਡੇ ਨਾਲ ਲਈ ਜਦੋਂ ਉਹਨਾਂ ਨੂੰ ਸ਼ਕਤੀ ਨਾਲ ਪੁੱਛ ਗਿਸੀ ਕੀਤੀ ਤਾਂ ਮਨਜੀਤਪੁਰ ਨੇ ਸਾਰਾ ਕੁਝ ਦੱਸਤਾ ਇਹ ਜੇ ਮਨਜੀਤ ਕੌਰ ਦੇ ਜਿਹੜਾ ਵੀ ਮਰਨ ਵਾਲੇ ਨਾਲ ਤਲਬਾਤ ਸੀਗੇ ਆਪਣੇ ਜੂਰ ਨਾਲ ਤੇ ਇੱਕ ਹੋਰ ਬੰਦੇ ਨਾਲ ਤਲਬਾਤ ਸੀਗੇ। ਤੋਂ ਉਹ ਜਿਹੜਾ ਇਹਦਾ ਮੁੰਡਾ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਤੇ ਉਹ ਬੰਦਾ ਵੀ ਜਿਹੜਾ ਜਿਹਦੇ ਨਾਲ ਸਰਜੀਤ ਸਿੰਘ ਹੈਗਾ ਉਹ ਵੀ ਨਹੀਂ ਸੀ ਬਰਦਾਸ਼ਤ ਕਰਦਾ। ਜਿਹਦੇ ਚ ਕੱਲ ਇੱਕ ਸੂਰੇ ਇਤਲਾਹ ਮਿਲੀ ਜੀ ਕਿ ਕਤਲ ਹੋ ਗਿਆ ਔਰ ਉਹਦੀ ਇਤਲਾਹ ਦੇ ਉੱਤੇ ਜਦੋਂ ਮੌਕੇ ਤੇ ਐਸਐਚਓ ਤੇ ਡੀਐਸਪੀ ਸਾਹਿਬ ਜਾਂਦੇ ਆ ਉੱਥੇ ਮੌਕਾ ਦੇਖਦੇ ਆ ਮੌਕੇ ਤੋਂ ਜਿਹੜਾ ਪਤਾ ਕਰਦੇ ਤਾਂ ਉੱਥੋਂ ਜਿਹੜੇ ਜਿਨ੍ਹਾਂ ਦੇ ਘਰ ਦਾ ਜਿਹਦੇ ਦਿਓਰ ਦਾ ਸਤਨਾਮ ਦਾ ਕਤਲ ਹੋਇਆ ਸੀ ਉਹਦੀ ਪਰਜਾਈ ਨੇ ਆਪਣੇ ਬਿਆਨ 'ਚ ਇਹ ਲਿਖਾਇਆ ਸੀ ਕਿ ਜੀ ਸਾਡੇ ਘਰੇ ਰਾਤੀ 12 ਵਜੇ ਦੇ ਕਰੀਬ 4-5 ਬੰਦੇ ਆਉਂਦੇ ਆ ਔਰ ਗਾਤਰ ਔਰ ਪਿਸਟਲ ਵਗੈਰਾ ਦੇ ਨਾਲ ਮਸੱਲਾ ਸੀਗੇ ਉਹਨਾਂ ਨੇ ਆਂਦੇ ਹੀ ਮਾਰਕੁੱਟੇ ਸ਼ੁਰੂ ਕਰਤੀ ਔਰ ਉੱਚੀ ਉੱਚੀ ਇਹ ਕਹਿ ਰਹੇ ਸੀਗੇ ਕਿ ਤੁਸੀਂ ਸਾਡੀ ਕੁੜੀ ਨੂੰ ਤੂੰ ਟਰੱਕਾਂ ਤੇ ਲਈ ਫਿਰਦਾ ਚੰਗੇ ਭਲੇ ਸੀ ਖਾਂਦਾਨੀ ਬੰਦੇ ਆ ਤੇ ਤੂੰ ਸਾਡੀ ਉਹ ਕੁੜੀ ਲਈ ਫਿਰਦਾ ਤੇ ਉਹ ਮਾਰ ਕੇ ਕੁੱਟਮਾਰ ਕਰਕੇ ਮਾਰ ਕੇ ਉਹਨੂੰ ਚਲੇ ਗਏ ਉਹਨਾਂ ਤੋਂ ਲੈ ਕੇ ਉਹਨੂੰ ਘਰੋਂ ਖਿੱਚ ਕੇ ਬਾਹਰ ਲੈ ਗਏ ਤੇ ਬਾਹਰ ਜਾ ਕੇ ਮਾਰਤਾ ਉਹਦੀ ਡੈਡ ਬਡੀ ਕਰ ਤੋਂ 2 400 ਮੀਟਰ ਤੇ ਮਿਲੀ ਉਹਦੀ ਜੋ ਉਹਨੇ ਲਿਖਾਇਆ ਉਸ ਮੁਤਾਬਕ ਪਰਚਾ ਦਰਜ ਕਰਨ ਤੋਂ ਬਾਅਦ ਜਦੋਂ ਤਫਤੀਸ਼ ਕੀਤੀ ਔਰ ਸਾਰਾ ਉੱਥੇ ਇਹਨਾਂ ਨੇ ਲੋਕਲ ਟੀਮ ਨੇ ਬੜੀ ਮਿਹਨਤ ਕੀਤੀ ਔਰ ਕੈਮਰੇ ਕੁਮਰੇ ਦੇਖੇ ਤਾਂ ਉਹਦੇ ਚ ਜਿਹੜੀ ਸ਼ੱਕ ਦੀ ਸੂਈ ਜਨਾਨੀ ਵੱਲ ਤੇ ਉਹਦੇ ਮੁੰਡੇ ਵੱਲ ਗਈ ਜਦੋਂ ਉਹਨਾਂ ਨੂੰ ਸ਼ਕਤੀ ਨਾਲ ਪੁੱਛ ਵਿੱਚ ਕੀਤੀ ਤਾਂ ਮਨਜੀਤ ਕੌਰ ਨੇ ਸਾਰਾ ਕੁਝ ਦੱਸਤਾ ਕਿ ਇਹਦੇ ਮਨਜੀਤ ਕੌਰ ਦੇ ਜਿਹੜਾ ਕਿ ਮਰਨ ਵਾਲੇ ਨਾਲ ਤਲਕਾਤ ਸੀਗੇ ਆਪਣੇ ਦਿਓਰ ਨਾਲ ਤੇ ਇੱਕ ਹੋਰ ਬੰਦੇ ਨਾਲ ਤਲਕਾਤ ਸੀਗੇ। ਤਾਂ ਉਹ ਜਿਹੜਾ ਇਹਦਾ ਮੁੰਡਾ ਵੀ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਸੀ ਕਰਦਾ ਤੇ ਉਹ ਬੰਦਾ ਵੀ ਜਿਹੜਾ ਜਿਹਦੇ ਨਾਲ ਸਰਵਜੀਤ ਸਿੰਘ ਹੈਗਾ ਉਹ ਵੀ ਨਹੀਂ ਸੀ ਬਰਦਾਸ਼ਤ ਕਰਦਾ ਵੀ ਆਪਣੀ ਦਿਓਰ ਨਾਲ ਵੀ ਇਹ ਲੈਂਦੀ ਹੈ ਜਦੋਂ ਕਿ ਉਹਦੇ ਵੀ ਨਜਾਇਜ਼ ਸਮਾਨ ਸੀ। ਇਹਨਾਂ ਨੇ ਜਿਹੜੀ ਆ ਇਹ ਸਾਜ਼ਿਸ਼ ਰਚ ਕੇ ਨਾਲ ਉਹਦਾ ਮੁੰਡਾ ਨਾਲ ਮੁੰਡੇ ਦੇ ਤਿੰਨ ਚਾਰ ਦੋਸਤ ਸੀਗੇ ਚਾਰ ਪੰਜ ਛੇ ਜਣਿਆਂ ਨੇ ਇਹਨਾਂ ਨੇ ਉਹਦਾ ਕਤਲ ਕਰਤਾ ਸਤਰਾਮ ਦਾ ਔਰ ਸਟੋਰੀ ਇਹ ਬਣਾਤੀ ਕਿ ਗੁੰਮਰਾਹ ਕਰਨ ਵਾਸਤੇ ਕਿ ਇਹ ਜੀ ਕਿਤੇ ਕੁੜੀ ਦਾ ਰਿਸ਼ਤਾ ਹੋਇਆ ਸੀਗਾ ਜਾਂ ਕਿਸੇ ਕੁੜੀ ਨਾਲ ਇਨਵੋਲਡ ਸੀਗਾ ਉਹਨਾਂ ਨੇ ਆਪੇ ਮੰਨ ਲਿਆ ਕੋਲ ਕਿੰਨੇ ਜਣਿਆਂ ਦੇ ਪਰਚਾ ਦਰਜ ਹੋਇਆ ਟੋਟਲ ਪਰਚਾ 6 ਜਣਿਆਂ ਨੇ ਕਿੰਨੇ ਕਾਬੂ ਕੀਤੇ ਹੋਏ ਸੀ ਹੁਣ ਤੱਕ ਤਾਂ ਜੀ ਇਹ ਮੁੰਡਾ ਤੇ ਉਹਦੀ ਮਾਂ ਦੋ ਜਣੇ ਉਸ ਸਮਾਨ ਨਾਲ ਜਿਹੜੀ ਦਾ ਗੁੱਸਾ ਇਕ ਤਰੀਕ ਤੱਕ 1 ਮਾਰਚ ਤੱਕ ਤੁੰਸਰ ਵਾਲਾ ਮੁੰਡਾ ਹੈ ਉਹਦਾ ਮਤਲਬ ਫਾਦਰ ਹੀ ਸੀ ਜਿਹਨੂੰ ਮਾਰਿਆ ਨਹੀਂ ਮੁੰਡੇ ਦਾ ਫਾਦਰ ਤਾਂ ਟਰੱਕ ਡਰਾਈਵਰ ਸੀ ਮੁੰਡੇ ਦਾ ਚਾਚਾ ਸੀਗਾ ਜਿਹਦੇ ਨਾਲ ਨਜ਼ਾਇਜ਼ ਸਮਾਨ ਸੀਗੀ ਇਹਦੀ ਮਾਂ ਦੇ ਔਰ ਇੱਕ ਹੋਰ ਬੰਦੇ ਨਾਲ ਸੀਗੀ ਤਾਂ ਇਹ ਮੁੰਡਾ ਚਾਚੇ ਨਾਲ ਜਿਹੜੇ ਸਮਾਨ ਸੀ ਉਹਨੂੰ ਬਰਦਾਸ਼ਤ ਨਹੀਂ ਸੀ ਕਰਦਾ ਔਰ ਉਹ ਜਿਹੜਾ ਬੰਦਾ ਤੀਸਰਾ ਬੰਦਾ ਸੀਗਾ ਸਰਵਜੀਤ ਸਿੰਘ ਉਹ ਵੀ ਇਹ ਬਰਦਾਸ਼ਤ ਨਹੀਂ ਸੀ ਕਰਦਾ ਵੀ ਮੇਰੇ ਤੋਂ ਇਲਾਵਾ ਇਹ ਆਪਣੇ ਦੋਹਰ ਨਾਲ ਵੀ ਇਹ ਤਾਂ ਉਸ ਕਰਕੇ ਇਹਨਾਂ ਦੀ ਆਪਸ ਵਿੱਚ ਖਹਿਵਾ ਜੀ ਚੁਗਾ ਜੀ